ਜਿਹੜੀ ਲੜਕੀ ਨੂੰ ਕੁੱਤਿਆਂ ਨੇ ਨੋਚ ਨੋਚ ਕੇ ਖਾਧਾ, ਉਹ ਮੇਰੀ ਲੜਕੀ ਹੈ। ਉਹ ਘਰੋਂ ਤੋਂ 5:30 ਵਜੇ ਸੈਰ ਕਰਨ ਵਾਸਤੇ ਨਿਕਲੀ ਇੱਧਰ ਨੂੰ, ਜੋ ਮੈਂ ਵੀ ਘਰ ਘਰ ਹੀ ਸੀ, ਮੈਂ ਗੁਰਦੁਆਰਾ ਸਾਹਿਬ ਚਲਾ ਗਿਆ, ਉਹ ਲੜਕੀ ਸੈਰ ਕਰਨ ਨਿਕਲ ਆਈ। ਇਹਦੇ ਵੀ ਦਰਖਾਸਤ ਭੇਜੀ ਆ, ਅਖਬਾਰ 'ਚ ਵੀ ਕਢਾਇਆ, ਪਰ ਕੋਈ ਨਹੀਂ, ਇਹ ਸਭ ਇਦਾਂ ਰੁਲਦਾ ਰਹਿੰਦਾ, ਕੋਈ ਨਹੀਂ ਸੁਣਦਾ। ਇਹ ਜਦੋਂ ਕੋਈ ਕਾਂਡ ਹੁੰਦਾ ਉਦੋਂ ਇੱਕ ਦੋ ਦਿਨ ਹੁੰਦਾ ਰੌਲਾ ਰੱਪਾ, ਮੁੜ ਕੇ ਬਾਅਦ 'ਚ ਕੁਝ ਨਹੀਂ ਹੁੰਦਾ।
ਮੇਰੀ ਬੇਟੀ ਘਰੋਂ ਸੈਰ ਕਰਨ ਗਈ, ਮੈਂ 15 ਕੁ ਮਿੰਟ ਉਡੀਕੀ, ਮੈਂ ਦੋ ਵਾਰੀ ਬਾਹਰ ਗਈ, ਮੈਂ ਕਿਹਾ ਮੇਰੀ ਬੇਟੀ ਆਈ ਨਹੀਂ ਹਜੇ। ਉਹਨਾਂ ਨੂੰ ਸੈਂਤਾਂ ਮਾਰੀਆਂ, ਫਿਰ ਉਹ ਵੀ ਦੌੜੇ ਆਏ ਕਹੀ ਕੋਈ ਲੈ ਕੇ, ਉਹਨਾਂ ਨੇ ਡੰਡੇ ਡੁੰਡੇ ਮਾਰੇ, ਫਿਰ ਭੱਜੇ। ਜਦ ਮੈਂ ਚੁੱਕ ਕੇ ਵੇਖੀ ਆਪਣੀ ਧੀ ਨੂੰ ਨਾਲ ਲਾਈ, ਮੇਰੀ ਧੀ ਆਨੀ।
ਸਵੇਰੇ ਉਹ ਸੈਰ ਕਰਨ ਆਏ ਸੀ ਜਿਨ੍ਹਾਂ ਦੀ ਡੈਥ ਹੋਈ, ਤੇ ਉਹਨਾਂ ਨੂੰ ਫਿਰ ਇੱਥੇ ਇੱਕ ਕੁੱਤੀ ਸੀ ਪਹਿਲਾਂ, ਤੇ ਉਹਨਾਂ ਉਹਦੇ ਕਰਕੇ ਤੇ ਉਹ ਜਿੱਦਾਂ ਬੁਰਸ਼ੀ ਪਾਈ ਮੂੰਹ ਦੇ ਵਿੱਚ, ਬੁਰਸ਼ੀ ਕਰਦੇ ਕਰਦੇ ਜਾਂਦੇ ਤੇ ਕੁੱਤੀ ਜਿੱਦਾਂ ਪਈ ਤੇ ਸਾਰੇ ਕੁੱਤੇ ਇਕੱਠੇ ਹੋ ਗਏ ਉੱਥੇ। ਹਾਂਜੀ, ਤੇ ਫਿਰ ਉਹਨੂੰ ਵਾਹਵਾ ਖਾਧੀ, ਸਾਰੇ ਹੱਥ ਪੈਰ ਉਹਦੇ ਸਾਰੇ ਖਾ ਲਏ ਸੀਗੇ। ਹਾਂਜੀ।